ਨਰਾਇਣ ਸਿੰਘ ਦੀ ਪੁਸਤਕ ਖ਼ਾਲਿਸਤਾਨ ਵਿਰੁੱਧ ਸਾਜਿਸ਼ ਦਾ ਅਗਲਾ ਅੰਕ ਇੱਕੀ, ਅਰਾਜਕਤਾ ਬਾਰੇ, ਭਾਗ ਦੋ, ਮਾਨਾਵਾਲਾ ਕਾਂਡ। ਮਾਨਾਵਾਲਾ ਕਾਂਡ ਤੇਰਾਂ ਮਾਰਚ ਉੱਨੀ ਸੌ ਤਿਰਾਸੀ ਨੂੰ ਅੰਮ੍ਰਿਤਸਰ ਤੇ ਜੰਡਿਆਲੇ ਦੇ ਵਿਚਕਾਰ ਜੀਟੀ ਰੋਡ ਤੇ ਵਾਪਰਿਆ ਸੀ। ਪੁਲਿਸ ਨੂੰ ਸੂਹ ਸੀ ਕਿ ਅੱਜ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਬਾਹਰ ਜਾ ਰਿਹਾ ਹੈ। ਪਿਛਲੇ ਕੁਝ ਸਮੇਂ ਤੋਂ ਗੁਪਤ ਫੈਸਲਿਆਂ ਦੀ ਸੂਹ ਪੁਲਿਸ ਤੱਕ ਪਹੁੰਚ ਰਹੀ ਸੀ। ਸੂਹ ਕੌਣ ਦਿੰਦਾ ਹੈ, ਇਸ ਦਾ ਪਤਾ ਨਹੀਂ ਸੀ ਲੱਗ ਰਿਹਾ। ਪਤਾ ਕਿਵੇਂ ਲਾਇਆ ਜਾਵੇ? ਸੰਤ ਜਰਨੈਲ ਸਿੰਘ ਨੇ ਸੁਹਿਰਦ ਸਿੰਘਾਂ ਨਾਲ ਵਿਚਾਰ ਕੀਤੀ। ਫੈਸਲਾ ਹੋਇਆ ਕਿ ਜਿਸ ਜਿਸ ਤੇ ਸ਼ੱਕ ਹੈ, ਉਸ ਨੂੰ ਇੱਕ ਇੱਕ ਕਾਰਵਾਈ ਬਾਰੇ ਦੱਸਿਆ ਜਾਵੇ। ਸੰਤਾਂ ਨੇ ਆਪਣੇ ਬਾਹਰ ਜਾਣ ਦੀ ਗੱਲ ਜਿਸ ਨਾਲ ਕੀਤੀ ਸੀ, ਉਹਨੇ ਇਸ ਦੀ ਸੂਹ ਪੁਲਿਸ ਨੂੰ ਦੇ ਦਿੱਤੀ। ਸੂਹ ਮਿਲਣ ਤੇ ਆਈ ਜੀ ਜਲੰਧਰ ਅਵਤਾਰ ਸਿੰਘ ਅਟਵਾਲ ਨੇ ਸੰਤ ਜਰਨੈਲ ਸਿੰਘ ਨੂੰ ਮਾਰ ਮੁਕਾਉਣ ਲਈ ਐਸ ਪੀ ਪਾਂਡੇ ਦੀ ਡਿਊਟੀ ਲਾ ਦਿੱਤੀ। ਪਾਂਡੇ ਨੇ ਮਾਨਾਵਾਲਾ ਚੌਕ ਵਿੱਚ ਆਪਣੀ ਅਗਵਾਈ ਹੇਠ ਪੁਲਿਸ ਦਾ ਨਾਕਾ ਲਾ ਲਿਆ। ਜਿਉਂ ਹੀ ਉਹ ਜੀਪ ਨਾਕੇ ਤੇ ਅੱਪੜੀ, ਪੁਲਿਸ ਨੇ ਉਸ ਤੇ ਅੰਨ੍ਹੇਵਾਹ ਗੋਲੀ ਚਲਾ ਦਿੱਤੀ। ਇਸ ਨਾਲ ਭਾਈ ਹਰਦੇਵ ਸਿੰਘ ਰੋਡੇ ਮੌਕੇ ਤੇ ਹੀ ਸ਼ਹੀਦ ਹੋ ਗਿਆ ਅਤੇ ਭਾਈ ਅਨੋਖ ਸਿੰਘ ਉਬੋਕੇ ਦੇ ਮੂੰਹ ਤੇ ਉੱਪਰਲੇ ਜਬਾੜੇ ਵਿੱਚ ਗੋਲੀ ਵੱਜ ਗਈ ਅਤੇ ਉਸ ਦਾ ਜਬਾੜਾ ਉੱਡ ਗਿਆ। ਜੀਪ ਦੇ ਡਰਾਈਵਰ ਭਾਈ ਗੁਰਮੁਖ ਸਿੰਘ ਭੂਰਾ ਕੋਨਾ ਨੇ ਜੀਪ ਭਜਾ ਲਈ। ਪੁਲਿਸ ਨੇ ਭੱਜੀ ਜਾਂਦੀ ਜੀਪ ਤੇ ਰਾਕਟ ਲਾਂਚਰ ਦਾ ਗੋਲਾ ਮਾਰਿਆ। ਉਸ ਨਾਲ ਜੀਪ ਦੇ ਪਿਛਲੇ ਦੋਵੇਂ ਟਾਇਰ ਪਾਟ ਗਏ, ਪਰ ਜ਼ਖਮਾਂ ਦੀ ਪਰਵਾਹ ਨਾ ਕਰਦਾ ਹੋਇਆ ਹੁਸ਼ਿਆਰ ਤੇ ਦਲੇਰ ਡਰਾਈਵਰ ਭਾਈ ਗੁਰਮੁਖ ਸਿੰਘ ਭੂਰਾ ਕੋਨਾ ਪਾਟੇ ਟਾਇਰਾਂ ਨਾਲ ਹੀ ਜੀਪ ਭਜਾ ਕੇ ਪਿੰਡ ਬੁੱਤ ਦੇ ਜਰਨੈਲ ਸਿੰਘ ਦੋਧੀ ਦੇ ਘਰ ਅੱਪੜ ਗਿਆ। ਜਰਨੈਲ ਸਿੰਘ ਦੋਧੀ ਸੰਤ ਜਰਨੈਲ ਸਿੰਘ ਦਾ ਸ਼ਰਧਾਲੂ ਸੀ ਅਤੇ ਗੁਰਮੁਖ ਸਿੰਘ ਡਰਾਈਵਰ ਉਸ ਨੂੰ ਜਾਣਦਾ ਸੀ। ਪੁਲਿਸ ਨੇ ਜਦ ਜੀਪ ਦਾ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ, ਓਨੇ ਚਿਰ ਨੂੰ ਭਾਈ ਗੁਰਮੁਖ ਸਿੰਘ ਝੀਤੇ ਪਿੰਡ ਤੋਂ ਮੁੜ ਕੇ ਪੁਲਿਸ ਨੂੰ ਝਕਾਨੀ ਦਿੰਦਾ ਹੋਇਆ ਜੀਪ ਬੁੱਤ ਪਿੰਡ ਲੈ ਗਿਆ। ਉਹ ਕਿੱਧਰ ਗਏ ਹਨ, ਪੁਲਿਸ ਨੂੰ ਇਸ ਦੀ ਭਿਣਕ ਹੀ ਨਹੀਂ ਸੀ ਲੱਗੀ। ਸਿੰਘ ਜੀਪ ਭਜਾ ਕੇ ਨਿਕਲ ਜਾਣਗੇ, ਇਹ ਤਾਂ ਪੁਲਿਸ ਦੇ ਚਿੱਤ ਚੇਤੇ ਹੀ ਨਹੀਂ ਸੀ। ਉਹ ਤਾਂ ਸੰਤ ਜਰਨੈਲ ਸਿੰਘ ਸਮੇਤ ਜੀਪ ਵਿੱਚ ਸਵਾਰ ਸਾਰੇ ਸਿੰਘਾਂ ਨੂੰ ਨਾਕੇ ਤੇ ਹੀ ਮਾਰ ਮੁਕਾਉਣ ਦੀ ਠਾਣੀ ਬੈਠੇ ਸਨ। ਸੰਤ ਜਰਨੈਲ ਸਿੰਘ ਤਾਂ ਜੀਪ ਵਿੱਚ ਹੈ ਹੀ ਨਹੀਂ ਸੀ, ਪਰ ਭਾਈ ਗੁਰਮੁਖ ਸਿੰਘ ਡਰਾਈਵਰ ਜ਼ਖਮੀ ਹਾਲਤ ਵਿੱਚ ਹੀ ਜੀਪ ਵਿੱਚ ਪਈ ਸ਼ਹੀਦ ਭਾਈ ਹਰਦੇਵ ਸਿੰਘ ਰੋਡੇ ਦੀ ਲਾਸ਼ ਸਮੇਤ ਜ਼ਖਮੀ ਹੋਏ ਭਾਈ ਅਨੋਖ ਸਿੰਘ ਉਬੋਕੇ, ਭਾਈ ਜਸਵੀਰ ਸਿੰਘ ਕੁੱਕੂ ਤੇ ਭਾਈ ਪਰਸਾ ਸਿੰਘ ਨੂੰ ਲੈ ਕੇ ਬੁੱਤ ਪਿੰਡ ਅੱਪੜ ਗਿਆ ਸੀ। ਦੂਜੇ ਦੋਵੇਂ ਰਾਹ ਵਿੱਚ ਉਤਰ ਕੇ ਹੋਰ ਪਾਸੇ ਚਲੇ ਗਏ ਸਨ। ਜਰਨੈਲ ਸਿੰਘ ਦੋਧੀ ਸਾਈਕਲ ਤੇ ਹੀ ਦਰਬਾਰ ਸਾਹਿਬ ਅੱਪੜ ਗਿਆ ਤੇ ਸੰਤ ਜਰਨੈਲ ਸਿੰਘ ਨੂੰ ਸਿੰਘਾਂ ਨਾਲ ਵਾਪਰੀ ਇਸ ਦੁਖਦਾਈ ਘਟਨਾ ਦੀ ਜਾਣਕਾਰੀ ਦਿੱਤੀ। ਸੰਤਾਂ ਨੇ ਉਸੇ ਵੇਲੇ ਭਾਈ ਗੁਰਬਚਨ ਸਿੰਘ ਮਾਨੋਚਾਹਲ ਤੇ ਭਾਈ ਮੇਜਰ ਸਿੰਘ ਵਾਦੀ ਸਿੰਘਾਂ ਨੂੰ ਉੱਥੋਂ ਕੱਢਣ ਦੀ ਡਿਊਟੀ ਲਾ ਦਿੱਤੀ। ਉਹ ਕੇਸਗੜ੍ਹ ਸਾਹਿਬ ਦੇ ਜਥੇਦਾਰ ਭਾਈ ਹਰਚਰਨ ਸਿੰਘ ਮਹਾਲੋਂ ਦੀ ਗੱਡੀ ਤੇ ਜੋਂਗਾ ਲੈ ਕੇ ਬੁੱਤ ਪਿੰਡ ਅੱਪੜ ਗਏ। ਜਥੇਦਾਰ ਮਹਾਲੋਂ ਸਾਹਿਬ ਦਾ ਡਰਾਈਵਰ ਭਾਈ ਹਰਦੇਵ ਸਿੰਘ ਰੋਡੇ ਦੀ ਲਾਸ਼ ਅਤੇ ਜ਼ਖਮੀ ਸਿੰਘਾਂ ਨੂੰ ਦਰਬਾਰ ਸਾਹਿਬ ਲੈ ਆਇਆ।
ਭਾਈ ਗੁਰਬਚਨ ਸਿੰਘ ਮਾਨੋ ਚਹਿਲ ਤੇ ਭਾਈ ਮੇਜਰ ਸਿੰਘ ਮਾਨ ਨੇ ਜੀਪ ਨੂੰ ਜੌਂਗੇ ਮਗਰ ਪਾਇਆ ਤੇ ਤਰਨਤਾਰਨ ਨੇੜੇ ਬਾਠ ਪਿੰਡ ਕੋਲ ਖੜ੍ਹ ਕੇ ਸਾੜ ਦਿੱਤੀ। ਸੰਤਾਂ ਨੇ ਜ਼ਖਮੀ ਸਿੰਘਾਂ ਦੇ ਇਲਾਜ ਦੀ ਜ਼ਿੰਮੇਵਾਰੀ ਭਾਈ ਮੁਹਕਮ ਸਿੰਘ ਨੂੰ ਸੌਂਪੀ ਅਤੇ ਉਸਨੇ ਗੁਰੂ ਰਾਮਦਾਸ ਹਸਪਤਾਲ ਦੇ ਡਾਕਟਰ ਬਲਦੇਵ ਸਿੰਘ ਬਰਾੜ ਤੋਂ ਨਾਨਕ ਨਿਵਾਸ ਵਿੱਚ ਹੀ ਇਹਨਾਂ ਜ਼ਖਮੀ ਸਿੰਘਾਂ ਦਾ ਇਲਾਜ ਕਰਵਾਇਆ ਸੀ। ਜੀ ਬੀ ਐਸ ਸਿੱਧੂ ਨੇ ਇਸ ਕਾਂਡ ਬਾਰੇ ਰੱਜ ਕੇ ਝੂਠ ਬੋਲਿਆ ਹੈ। ਉਸ ਨੂੰ ਨਾ ਤਾਂ ਇਸ ਕਾਂਡ ਵਿਚਲੇ ਸਿੰਘਾਂ ਦੀ ਗਿਣਤੀ ਦਾ, ਨਾ ਹੀ ਨਾਵਾਂ ਦਾ ਤੇ ਨਾ ਹੀ ਇਸ ਕਾਂਡ ਦੀ ਸਹੀ ਕਹਾਣੀ ਦਾ ਹੀ ਪਤਾ ਹੈ। ਉਹ ਬਿਨਾਂ ਪਰਖੇ ਪੜਚੋਲੇ ਪੁਲਿਸ ਦੁਆਰਾ ਬਿਆਨ ਕੀਤੀ ਗਈ ਤੇ ਮਾਰਕ ਟੱਲੀ ਤੇ ਸਤੀਸ਼ ਜੈਕਬ ਦੀ ਕਿਤਾਬ ਅੰਮ੍ਰਿਤਸਰ ਸ਼੍ਰੀਮਤੀ ਇੰਦਰਾ ਗਾਂਧੀ ਦੀ ਅੰਤਲੀ ਲੜਾਈ ਵਿੱਚ ਲਿਖੀ ਗਈ ਕਹਾਣੀ ਦੀ ਨਕਲ ਕਰ ਲੈਂਦਾ ਹੈ, ਪਰ ਨਕਲ ਵੀ ਅਕਲ ਨਾਲ ਹੀ ਮਾਰੀ ਜਾ ਸਕਦੀ ਹੈ। ਇਸ ਵਿਚਾਰੇ ਦਾ ਹਾਲ ਤਾਂ ਉਸ ਪ੍ਰੀਖਿਆਰਥੀ ਵਰਗਾ ਹੈ ਜਿਹੜਾ ਆਪਣੇ ਤੋਂ ਅਗਲੇ ਪ੍ਰੀਖਿਆਰਥੀ ਦੀ ਨਕਲ ਮਾਰਦਾ ਹੋਇਆ ਇਸ ਡਰੋਂ ਥੋੜ੍ਹਾ ਜਿਹਾ ਫਰਕ ਪਾ ਲੈਂਦਾ ਕਿ ਕਿਤੇ ਨਕਲ ਕੇਸ ਹੀ ਨਾ ਬਣ ਜਾਏ, ਪਰ ਇੰਜ ਕਰਨ ਨਾਲ ਸਵਾਲ ਦਾ ਜਵਾਬ ਵੀ ਗਲਤ ਹੋ ਜਾਂਦਾ ਅਤੇ ਨਕਲ ਵੀ ਫੜੀ ਜਾਂਦੀ ਹੈ। ਉਹ ਫੇਲ ਤਾਂ ਹੁੰਦਾ ਹੀ ਹੈ, ਪਰ ਇੱਕ ਦੋ ਸਾਲ ਵਾਸਤੇ ਇਮਤਿਹਾਨ ਦੇਣ ਦੇ ਅਯੋਗ ਕਰਾਰ ਵੀ ਦੇ ਦਿੱਤਾ ਜਾਂਦਾ ਹੈ। ਸਿੱਧੂ ਇਸ ਕਾਂਡ ਵਿੱਚ ਸ਼ਹੀਦ ਹੋਏ ਭਾਈ ਹਰਦੇਵ ਸਿੰਘ ਨੂੰ ਹਰਦੇਵ ਸਿੰਘ ਛੀਨਾ ਕਹਿੰਦਾ ਹੈ ਅਤੇ ਡਰਾਈਵਰ ਗੁਰਮੁਖ ਸਿੰਘ ਦਾ ਨਾਂ ਗੁਰਸੰਤ ਸਿੰਘ ਲਿਖਦਾ ਹੈ, ਕਿਉਂਕਿ ਉਹਨੇ ਇਸ ਘਟਨਾ ਦਾ ਬਿਆਨ ਕਰਨ ਲਈ ਮਾਰਕ ਟੱਲੀ ਅਤੇ ਸਤੀਸ਼ ਜੈਕਬ ਦੀ ਨਕਲ ਮਾਰੀ ਹੈ ਅਤੇ ਉਹਨਾਂ ਨੇ ਆਪਣੀ ਕਿਤਾਬ ਵਿੱਚ ਇਹਨਾਂ ਦੇ ਨਾਂ ਹਰਦੇਵ ਸਿੰਘ ਤੇ ਗੁਰਸੰਤ ਸਿੰਘ ਹੀ ਲਿਖੇ ਹਨ। ਸਿੱਧੂ ਨੇ ਹਰਦੇਵ ਸਿੰਘ ਦੇ ਨਾਂ ਨਾਲ ਛੀਨਾ ਆਪਣੇ ਕੋਲੋਂ ਹੀ ਜੋੜ ਲਿਆ ਹੈ ਤਾਂ ਜੋ ਉਸ ਦੀ ਨਕਲ ਫੜੀ ਨਾ ਜਾਵੇ, ਜਦ ਕਿ ਭਾਈ ਹਰਦੇਵ ਸਿੰਘ ਸੰਤ ਜਰਨੈਲ ਸਿੰਘ ਦੇ ਪਿੰਡ ਰੋਡੇ ਦਾ ਵਸਨੀਕ ਬਰਾੜ ਗੋਤ ਦਾ ਜੱਟ ਸਿੱਖ ਸੀ, ਨਾ ਕਿ ਛੀਨਾ ਗੋਤ ਦਾ। ਸਿੱਧੂ ਨੇ ਨਾ ਤਾਂ ਇਸ ਕਾਂਡ ਦੀ ਘੋਖੀ ਕੀਤੀ ਹੈ ਤੇ ਨਾ ਹੀ ਤੱਥਾਂ ਨੂੰ ਖੰਗਾਲਿਆ ਹੈ। ਉਹ ਅਵਤਾਰ ਸਿੰਘ ਅਟਵਾਲ ਦੇ ਕਤਲ ਦਾ ਕਾਰਨ ਵੀ ਇਸ ਘਟਨਾ ਦਾ ਪ੍ਰਤੀਕਰਮ ਹੀ ਦੱਸਦਾ ਹੈ, ਜਦ ਕਿ ਉਸ ਦਾ ਕਤਲ ਨਾ ਤਾਂ ਸੰਤ ਜਰਨੈਲ ਸਿੰਘ ਨੇ ਕਰਾਇਆ ਸੀ ਤੇ ਨਾ ਹੀ ਇਹ ਕਤਲ ਇਕੱਲੀ ਇਸ ਘਟਨਾ ਦਾ ਪ੍ਰਤੀਕਰਮ ਸੀ। ਆਪਣੇ ਆਪ ਨੂੰ ਰਾਅ ਦਾ ਪ੍ਰਮੁੱਖ ਵਿਸ਼ਲੇਸ਼ਣਕਾਰ ਦੱਸ ਕੇ ਆਪਣੀਆਂ ਸਿਫਤਾਂ ਦੇ ਆਪੇ ਹੀ ਪੁੱਲ ਬੰਨ੍ਹਣ ਵਾਲਾ ਵਿਚਾਰਾ ਸਿੱਧੂ ਜੇਕਰ ਵਾਕਈ ਉੱਚ ਕੋਟੀ ਦਾ ਵਿਸ਼ਲੇਸ਼ਣਕਾਰ ਹੁੰਦਾ ਤਾਂ ਉਹ ਮਾਨਾ ਵਾਲਾ ਕਾਂਡ ਦਾ ਅਤੇ ਅਟਵਾਲ ਦੀ ਮੌਤ ਦਾ ਸੱਚ ਵੀ ਬਿਆਨ ਕਰਦਾ, ਪਰ ਉਹਨੂੰ ਇਹਨਾਂ ਦੋਹਾਂ ਵਾਰਦਾਤਾਂ ਬਾਰੇ ਰੱਤੀ ਮਾਤਰ ਵੀ ਪਤਾ ਨਹੀਂ ਅਤੇ ਉਸਨੇ ਦੂਜੇ ਲੇਖਕਾਂ ਦੇ ਗਲਤ ਹਵਾਲਿਆਂ ਨੂੰ ਆਧਾਰ ਬਣਾ ਕੇ ਮੱਖੀ ਤੇ ਮੱਖੀ ਹੀ ਮਾਰੀ ਹੈ। ਅਟਵਾਲ ਨੂੰ ਸੋਧਾ। ਜਲੰਧਰ ਰੇਂਜ ਦੇ ਡੀਆਈਜੀ ਅਵਤਾਰ ਸਿੰਘ ਅਟਵਾਲ ਨੇ ਗ੍ਰਿਫਤਾਰ ਕੀਤੇ ਗਏ ਭਾਈ ਸੁਰਿੰਦਰ ਸਿੰਘ ਸੋਢੀ ਤੇ ਘੋਰ ਤਸ਼ੱਦਦ ਕੀਤਾ ਸੀ। ਉਸਨੇ ਭਾਈ ਸੋਢੀ ਦੀ ਤਫਤੀਸ਼ ਕਰਦਿਆਂ ਜਥੇਦਾਰ ਰਾਮ ਸਿੰਘ ਚਲੱਦਾ ਤੇ ਭਾਈ ਕਮਰ ਸਿੰਘ ਧਾਮੀ ਨੂੰ ਵੀ ਭਾਈ ਸੋਢੀ ਨਾਲ ਇਸ ਕੇਸ ਵਿੱਚ ਜੋੜ ਲਿਆ ਸੀ। ਭਾਈ ਸੋਢੀ ਨੂੰ ਤਾਂ ਜੇਲ੍ਹ ਵਿੱਚ ਭੇਜ ਦਿੱਤਾ ਗਿਆ ਸੀ, ਪਰ ਜਥੇਦਾਰ ਰਾਮ ਸਿੰਘ ਤੇ ਭਾਈ ਕਮਰ ਸਿੰਘ ਧਾਮੀ ਪੁਲਿਸ ਦੇ ਹੱਥ ਚੜ੍ਹਨ ਤੋਂ ਬਚ ਕੇ ਸੰਤ ਜਰਨੈਲ ਸਿੰਘ ਦੇ ਕੋਲ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਚੌਕ ਮਹਿਤਾ ਆ ਗਏ ਸਨ।
ਸੰਤ ਜਰਨੈਲ ਸਿੰਘ ਵੱਲੋਂ ਸਿੰਘਾਂ ਦੀ ਰਿਹਾਈ ਲਈ ਉੱਨੀ ਜੁਲਾਈ ਉੱਨੀ ਸੌ ਬਿਆਸੀ ਨੂੰ ਲਾਏ ਮੋਰਚੇ ਵੇਲੇ ਜਥੇਦਾਰ ਰਾਮ ਸਿੰਘ ਅਤੇ ਭਾਈ ਕਮਰ ਸਿੰਘ ਧਾਮੀ ਵੀ ਅੰਮ੍ਰਿਤਸਰ ਚਲੇ ਗਏ ਸਨ। ਮੋਰਚਾ ਲੱਗਣ ਦੇ ਕੁਝ ਚਿਰ ਬਾਅਦ ਭਾਈ ਸੁਰਿੰਦਰ ਸਿੰਘ ਸੋਢੀ ਵੀ ਜ਼ਮਾਨਤ ਕਰਾ ਕੇ ਦਰਬਾਰ ਸਾਹਿਬ ਅੰਮ੍ਰਿਤਸਰ ਆ ਗਿਆ ਸੀ। ਥਾਣੇਦਾਰ ਸਵਰਨ ਸਿੰਘ ਕੋਟਨੇ ਨੇ ਘੱਲ ਖੁਰਦ ਥਾਣੇ ਦੇ ਪਿੰਡ ਦਾਊਕੇ ਵਿੱਚ ਸਿੱਖਾਂ ਦੀ ਇੱਕ ਲੜਕੀ ਦੇ ਜ਼ਬਰਦਸਤੀ ਕੱਪੜੇ ਲਾਹ ਕੇ ਤੇ ਛਾਤੀਆਂ ਤੋਂ ਫੜ ਕੇ ਪਿੰਡ ਵਿੱਚ ਫੇਰਿਆ ਸੀ। ਜਦ ਉਹਦੀ ਇਸ ਅਤਿ ਘਿਨਾਉਣੀ ਕਰਤੂਤ ਦਾ ਸਿੱਖ ਪੰਥ ਨੇ ਵਿਰੋਧ ਕੀਤਾ ਸੀ ਤਾਂ ਦਬਾਅ ਪੈਣ ਤੇ ਸਰਕਾਰ ਨੇ ਉਸ ਵਿਰੁੱਧ ਇਨਕੁਆਇਰੀ ਕਰਵਾਈ ਸੀ। ਅਵਤਾਰ ਸਿੰਘ ਅਟਵਾਲ ਉਸ ਸਮੇਂ ਐਸ ਐਸ ਪੀ ਸੀ। ਉਸ ਨੇ ਕਿਹਾ ਸੀ, ਇਹਨੇ ਇਹ ਸਭ ਕੁਝ ਮੇਰੇ ਹੁਕਮ ਨਾਲ ਕੀਤਾ ਹੈ। ਸਿੰਘਾਂ ਦੇ ਮਨ ਵਿੱਚ ਇਸ ਦੀ ਇਹ ਘਿਨਾਉਣੀ ਕਰਤੂਤ ਬਹੁਤ ਰੜਕਦੀ ਸੀ। ਅਟਵਾਲ ਨੇ ਦਰਬਾਰ ਸਾਹਿਬ ਸਮੂਹ ਵਿੱਚ ਵੀ ਆਪਣੇ ਸੂਹੀਆ ਅਤੇ ਕਾਤਲ ਦਸਤਿਆਂ ਦਾ ਜਾਲ ਵਿਛਾਇਆ ਹੋਇਆ ਸੀ। ਸੂਹੀਆ ਦਸਤੇ ਜੁਝਾਰੂ ਸਿੰਘਾਂ ਨਾਲ ਤਾਲਮੇਲ ਕਰਕੇ ਉਹਨਾਂ ਦੀ ਸੂਹ ਦਿੰਦੇ ਸਨ ਤੇ ਕਾਤਲ ਦਸਤੇ ਦਰਬਾਰ ਸਾਹਿਬ ਸਮੂਹ ਵਿਚਲੇ ਪੁਲਿਸ ਨੂੰ ਲੋੜੀਂਦੇ ਅਹਿਮ ਸਿੰਘਾਂ ਦਾ ਕਤਲ ਕਰਨ ਦੀ ਕੋਸ਼ਿਸ਼ ਕਰਦੇ ਸਨ। ਇਹਨਾਂ ਦਾ ਨਿਸ਼ਾਨਾ ਸੰਤ ਜਰਨੈਲ ਸਿੰਘ, ਜਥੇਦਾਰ ਰਾਮ ਸਿੰਘ, ਭਾਈ ਕਮਰ ਸਿੰਘ ਧਾਮੀ, ਭਾਈ ਸੁਰਿੰਦਰ ਸਿੰਘ ਸੋਢੀ, ਭਾਈ ਮਲਾਗਰ ਸਿੰਘ, ਭਾਈ ਲਾਭ ਸਿੰਘ, ਭਾਈ ਮੇਜਰ ਸਿੰਘ ਨਾਗੋਕੇ, ਭਾਈ ਸੁਰਿੰਦਰ ਸਿੰਘ ਨਾਗੋਕੇ ਅਤੇ ਸੰਤ ਜਰਨੈਲ ਸਿੰਘ ਦਾ ਡਰਾਈਵਰ ਸੀ। ਪਰ ਅਟਵਾਲ ਦੇ ਜਿਉਂਦੇ ਜੀ ਇਹਨਾਂ ਦੀਆਂ ਕੋਸ਼ਿਸ਼ਾਂ ਨਾਕਾਮ ਰਹੀਆਂ ਸਨ। ਸੂਹ ਦੇਣ ਵਾਲੇ ਦਸਤੇ ਦੇ ਦੋ ਮੈਂਬਰਾਂ ਨੂੰ ਸਿੰਘਾਂ ਨੇ ਅਟਵਾਲ ਨੂੰ ਸੋਧਣ ਤੋਂ ਪਹਿਲਾਂ ਹੀ ਸੋਧ ਦਿੱਤਾ ਸੀ। ਇਹਨਾਂ ਵਿੱਚੋਂ ਇੱਕ ਸੂਹੀਆ ਹੁਸ਼ਿਆਰਪੁਰ ਜ਼ਿਲ੍ਹੇ ਦੇ ਪਿੰਡ ਜੰਡੀ ਦਾ ਰਹਿਣ ਵਾਲਾ ਸਾਧ ਸਾਧ ਸੀ, ਜਿਹੜਾ ਜਥੇਦਾਰ ਰਾਮ ਸਿੰਘ ਚਲੰਦਾ, ਭਾਈ ਕਮਰ ਸਿੰਘ ਧਾਮੀ ਤੇ ਭਾਈ ਸੁਰਿੰਦਰ ਸਿੰਘ ਸੋਢੀ ਨੂੰ ਧਰਮ ਯੁੱਧ ਮੋਰਚੇ ਤੋਂ ਪਹਿਲਾਂ ਹੀ ਜਾਣਦਾ ਸੀ ਅਤੇ ਦੂਜਾ ਹੁਸ਼ਿਆਰਪੁਰ ਜ਼ਿਲ੍ਹੇ ਦੇ ਪਿੰਡ ਕੰਡਿਆਣਾ ਸੰਧਰਾਂ ਦਾ ਰਹਿਣ ਵਾਲਾ ਭੰਗੜਾ ਮਾਸਟਰ ਸੀ ਅਤੇ ਉਹ ਵੀ ਇਹਨਾਂ ਦਾ ਪੁਰਾਣਾ ਜਾਣੂ ਸੀ, ਕਿਉਂਕਿ ਜਥੇਦਾਰ ਰਾਮ ਸਿੰਘ ਚਲੰਦਾ ਵੈਂਸਤਾਨੀਆ ਪਿੰਡ ਦੇ ਗੁਰਦੁਆਰੇ ਦਾ ਸੇਵਾਦਾਰ ਸੀ। ਭਾਈ ਕਮਰ ਸਿੰਘ ਧਾਮੀ ਦਾ ਪਿੰਡ ਸੰਧਰਾਂ ਵੀ ਇਸੇ ਇਲਾਕੇ ਵਿੱਚ ਹੀ ਸੀ ਤੇ ਭਾਈ ਸੁਰਿੰਦਰ ਸਿੰਘ ਸੋਢੀ ਵੀ ਭਗੌੜਾ ਹੋਣ ਤੋਂ ਪਹਿਲਾਂ ਇਹਨਾਂ ਕੋਲ ਹੀ ਰਹਿੰਦਾ ਸੀ। ਇਹਨਾਂ ਤਿੰਨਾਂ ਸਿੰਘਾਂ ਦੇ ਜਾਣਕਾਰ ਹੋਣ ਕਾਰਨ ਅਟਵਾਲ ਨੇ ਇਹਨਾਂ ਦੋਹਾਂ ਸੂਹੀਆਂ ਨੂੰ ਇਹਨਾਂ ਦੀਆਂ ਗਤੀਵਿਧੀਆਂ ਦੀ ਸੂਹ ਰੱਖਣ ਦਾ ਕੰਮ ਸੌਂਪਿਆ ਹੋਇਆ ਸੀ। ਪੁਰਾਣੇ ਵਾਕਫ ਹੋਣ ਕਾਰਨ ਇਹਨਾਂ ਦੋਹਾਂ ਨੇ ਇਹਨਾਂ ਨਾਲ ਚੰਗੇ ਸਬੰਧ ਬਣਾ ਲਏ ਸਨ ਤੇ ਨਾਨਕ ਨਿਵਾਸ ਤੇ ਕਮਰਾ ਨੰਬਰ ਦੋ ਵਿੱਚ ਆਉਣਾ ਸ਼ੁਰੂ ਕਰ ਦਿੱਤਾ ਸੀ। ਜਿਵੇਂ ਪਹਿਲਾਂ ਜ਼ਿਕਰ ਕੀਤਾ ਹੈ ਕਿ ਉੱਨੀ ਦਿਨੀ ਜੁਝਾਰੂ ਸਿੰਘਾਂ ਦੀਆਂ ਗੁਪਤ ਗਤੀਵਿਧੀਆਂ ਦੀ ਸੂਹ ਪੁਲਿਸ ਤੱਕ ਪਹੁੰਚ ਰਹੀ ਸੀ, ਪਰ ਦਿੰਦਾ ਕੌਣ ਹੈ ਇਸ ਦਾ ਪਤਾ ਨਹੀਂ ਸੀ ਲੱਗ ਰਿਹਾ। ਇਸ ਦਾ ਪਤਾ ਕਰਨ ਲਈ ਫੈਸਲਾ ਕੀਤਾ ਗਿਆ ਸੀ ਕਿ ਜਿਸ ਜਿਸ ਤੇ ਵੀ ਸੂਹੀਆ ਹੋਣ ਦਾ ਸ਼ੱਕ ਹੈ ਉਸ ਨੂੰ ਇੱਕ ਇੱਕ ਗੱਲ ਦੱਸੀ ਜਾਵੇ। ਇਹਨਾਂ ਦੋਵਾਂ ਤੇ ਵੀ ਸ਼ੱਕ ਪੈ ਚੁੱਕਾ ਸੀ। ਜੰਡੀ ਪਿੰਡ ਦੇ ਸਾਧ ਦੀ ਪਰਖ ਕਰਨ ਲਈ ਭਾਈ ਕਮਰ ਸਿੰਘ ਧਾਮੀ ਨੇ ਆਪਣੀ ਲੱਤ ਤੇ ਪੱਟੀ ਬੰਨ੍ਹ ਲਈ ਅਤੇ ਉਸ ਦੇ ਸਾਹਮਣੇ ਲੰਗੜਾ ਕੇ ਤੁਰਿਆ। ਭਾਈ ਸੁਰਿੰਦਰ ਸਿੰਘ ਸੋਢੀ ਨੇ ਸਾਧ ਨੂੰ ਕਿਹਾ, ਬੜਾ ਇਲਾਜ ਕਰਾਇਆ ਇਹਦੀ ਲੱਤ ਦਾ, ਪਰ ਠੀਕ ਹੀ ਨਹੀਂ ਹੋ ਰਹੀ। ਡਾਕਟਰ ਕਹਿੰਦੇ ਆਪਰੇਸ਼ਨ ਕਰਨਾ ਪਊ, ਪਰ ਹਸਪਤਾਲ ਦਾਖਲ ਕਰਾਇਆ ਤਾਂ ਪੁਲਿਸ ਦਾ ਖਤਰਾ। ਜੇ ਰਾਤ ਬਰਾਤੇ ਤੇਰੇ ਪਿੰਡ ਦੇ ਹੱਡੀਆਂ ਦਾ ਇਲਾਜ ਕਰਨ ਵਾਲੇ ਕੋਲ ਲੈ ਚੱਲੀਏ, ਉੱਥੇ ਠੀਕ ਹੋ ਸਕਦਾ। ਬੜਾ ਮਾਹਰ ਆ ਉਹ ਹੱਡੀਆਂ ਦਾ।
ਉਹਨੇ ਆਖਿਆ, ਮੈਂ ਜੋ ਹੈਗਾ ਉੱਥੇ ਸਾਂਭਣ ਵਾਲਾ, ਕਿਸੇ ਨੂੰ ਭਿਣਕ ਵੀ ਨਹੀਂ ਪੈਣ ਦਿਆਂਗਾ। ਉਹਨੇ ਹਸਪਤਾਲੋਂ ਜਵਾਬ ਮਿਲਣ ਵਾਲੇ ਵੀ ਠੀਕ ਕਰ ਦਿੱਤੇ ਨੇ। ਭਾਈ ਧਾਮੀ ਨੇ ਉੱਥੇ ਜਾਣ ਲਈ ਉਹਦੇ ਨਾਲ ਦਿਨ ਨਿਯਤ ਕਰ ਲਿਆ। ਉਹਨੇ ਇਹ ਸੂਹ ਡੀਆਈਜੀ ਅਵਤਾਰ ਸਿੰਘ ਅਟਵਾਲ ਨੂੰ ਦੇ ਦਿੱਤੀ ਤੇ ਅਟਵਾਲ ਨੇ ਜੰਡੀ ਪਿੰਡ ਸਮੇਤ ਭਾਈ ਕਮਰ ਸਿੰਘ ਧਾਮੀ ਦੇ ਪਿੰਡ ਸੰਧਰਾ ਅਤੇ ਸਹੁਰੇ ਪਿੰਡ ਧਾਮੀਆਂ ਨੂੰ ਵੀ ਉਸ ਦਿਨ ਪੁਲਿਸ ਦਾ ਘੇਰਾ ਪਵਾ ਦਿੱਤਾ, ਜਿਹੜਾ ਦਿਨ ਭਾਈ ਧਾਮੀ ਨੇ ਉੱਥੇ ਜਾਣ ਲਈ ਸਾਧਨਾ ਨਿਯਤ ਕੀਤਾ ਸੀ। ਇੰਜ ਸਿੰਘਾਂ ਨੇ ਉਸ ਦੇ ਸੂਹੀਆ ਹੋਣ ਦਾ ਪਤਾ ਲਾ ਲਿਆ ਤੇ ਫਿਰ ਉਸ ਦੀ ਤਫਤੀਸ਼ ਕੀਤੀ ਗਈ। ਉਸ ਨੇ ਆਪਣਾ ਦੋਸ਼ ਮੰਨ ਲਿਆ। ਭਾਈ ਲਾਭ ਸਿੰਘ ਤੇ ਭਾਈ ਸੁਰਿੰਦਰ ਸਿੰਘ ਸੋਢੀ ਨੇ ਉਸ ਨੂੰ ਸੋਧ ਦਿੱਤਾ। ਕੰਡਿਆਣਾ ਸੰਧਰਾ ਪਿੰਡ ਦੇ ਭੰਗੜਾ ਮਾਸਟਰ ਦੀ ਪਰਖ ਕਰਨ ਲਈ ਭਾਈ ਲਾਭ ਸਿੰਘ ਤੇ ਭਾਈ ਸੁਰਿੰਦਰ ਸਿੰਘ ਸੋਢੀ ਦਾ ਜਿਸ ਐਕਸ਼ਨ ਲਈ ਬਾਹਰ ਜਾਣ ਸਮੇਂ ਸਹਿਯੋਗ ਦੇਣ ਲਈ ਕਿਹਾ ਸੀ, ਉਸਨੇ ਵੀ ਅਟਵਾਲ ਨੂੰ ਇਸ ਦੀ ਸੂਹ ਦੇ ਦਿੱਤੀ ਸੀ ਤੇ ਅਟਵਾਲ ਨੇ ਉਸ ਦਿਨ ਉੱਥੇ ਵੀ ਪਹਿਲਾਂ ਪੁਲਿਸ ਘੱਲ ਦਿੱਤੀ ਸੀ। ਜਦ ਉਸ ਨੂੰ ਇਸ ਦੋਸ਼ ਵਿੱਚ ਬਕਾਇਆ ਗਿਆ ਤਾਂ ਉਸਨੇ ਵੀ ਆਪਣਾ ਦੋਸ਼ ਕਬੂਲ ਕਰ ਲਿਆ ਸੀ ਅਤੇ ਸਿੰਘਾਂ ਨੇ ਉਸ ਨੂੰ ਵੀ ਮਾਰ ਮੁਕਾਇਆ ਸੀ। ਇਹ ਦੋਵੇਂ ਡੀਆਈਜੀ ਅਵਤਾਰ ਸਿੰਘ ਅਟਵਾਲ ਦੇ ਬਹੁਤ ਹੀ ਖਾਸ ਸੂਹੀਏ ਸਨ। ਜਦ ਇਹ ਦੋਵੇਂ ਨਾ ਲੱਭੇ ਤਾਂ ਅਵਤਾਰ ਸਿੰਘ ਅਟਵਾਲ ਨੇ ਇਹਨਾਂ ਦੀ ਬੜੀ ਭਾਲ ਕੀਤੀ ਸੀ। ਉਸਨੇ ਸੰਤ ਜਰਨੈਲ ਸਿੰਘ ਕੋਲ ਵਿਚੋਲੇ ਘੱਲ ਕੇ ਵੀ ਇਹਨਾਂ ਦਾ ਥਹੁ ਪਤਾ ਲਾਉਣ ਦਾ ਯਤਨ ਕੀਤਾ ਸੀ। ਜਦ ਜਰਨੈਲ ਸਿੰਘ ਨੇ ਜੁਝਾਰੂ ਸਿੰਘਾਂ ਨੂੰ ਇਹਨਾਂ ਬਾਰੇ ਪੁੱਛਿਆ ਸੀ ਤਾਂ ਉਹਨਾਂ ਨੇ ਸੰਤਾਂ ਨੂੰ ਉਹ ਆਡੀਓ ਕੈਸੇਟ ਸੁਣਾ ਦਿੱਤੀ ਜਿਸ ਵਿੱਚ ਉਹਨਾਂ ਨੇ ਆਪਣੇ ਦੋਸ਼ਾਂ ਦਾ ਇਕਬਾਲ ਕੀਤਾ ਸੀ। ਆਡੀਓ ਸੁਣ ਕੇ ਸੰਤਾਂ ਦੀ ਤਸੱਲੀ ਹੋ ਗਈ ਸੀ ਕਿ ਇਹ ਨਾ ਤਾਂ ਗਰੀਬ ਮਾਰੀ ਹੈ ਤੇ ਨਾ ਹੀ ਨਜਾਇਜ਼ ਸੋਧੇ ਗਏ ਹਨ। ਇਸ ਤਰ੍ਹਾਂ ਕੁਝ ਹੋਰ ਸੂਹੀਏ ਵੀ ਸਿੰਘਾਂ ਨੇ ਫੜ ਕੇ ਬਕਾਏ ਸਨ, ਪਰ ਜਿਨ੍ਹਾਂ ਨੇ ਅਜੇ ਕੋਈ ਨੁਕਸਾਨ ਨਹੀਂ ਸੀ ਕਰਾਇਆ ਉਹਨਾਂ ਨੂੰ ਚੇਤਾਵਨੀ ਦੇ ਕੇ ਛੱਡ ਦਿੱਤਾ ਸੀ। ਇਸ ਤਰ੍ਹਾਂ ਅਟਵਾਲ ਵੱਲੋਂ ਵਿਛਾਏ ਸੂਹੀਆ ਜਾਲ ਦਾ ਸਿੰਘਾਂ ਨੇ ਸਫਾਇਆ ਕਰ ਦਿੱਤਾ ਸੀ। ਅਚਾਨਕ ਪੱਚੀ ਅਪ੍ਰੈਲ ਉੱਨੀ ਸੌ ਤਰਾਸੀ ਨੂੰ ਅਵਤਾਰ ਸਿੰਘ ਅਟਵਾਲ ਡੀਆਈਜੀ ਜਲੰਧਰ ਰੇਂਜ ਦਰਬਾਰ ਸਾਹਿਬ ਅੰਮ੍ਰਿਤਸਰ ਆਇਆ। ਭਾਈ ਲਾਭ ਸਿੰਘ ਦੀ ਨਿਗਾਹ ਚੜ੍ਹ ਗਿਆ। ਉਹਨੇ ਇਸ ਦੀ ਸੂਚਨਾ ਜਥੇਦਾਰ ਰਾਮ ਸਿੰਘ ਚਲੱਦਾ ਨੂੰ ਦੇ ਦਿੱਤੀ। ਜਥੇਦਾਰ ਰਾਮ ਸਿੰਘ ਨੇ ਤੁਰੰਤ ਭਾਈ ਮੇਜਰ ਸਿੰਘ ਨਾਗੋਕੇ ਤੇ ਭਾਈ ਮਲਾਗਰ ਸਿੰਘ ਨੂੰ ਬੁਲਾ ਲਿਆ ਤੇ ਅਟਵਾਲ ਨੂੰ ਸੋਧਣ ਬਾਰੇ ਵਿਚਾਰ ਕੀਤੀ। ਇਹ ਮੌਕਾ ਹੱਥੋਂ ਗਵਾਉਣ ਵਾਲਾ ਨਹੀਂ, ਇਹਨਾਂ ਸਿੰਘਾਂ ਨੇ ਸੁਝਾਅ ਦਿੱਤਾ। ਸੰਤ ਜਰਨੈਲ ਸਿੰਘ ਦੀ ਆਗਿਆ ਤੋਂ ਬਿਨਾਂ ਇਸ ਦਰਿੰਦੇ ਨੂੰ ਸੋਧਣਾ ਵੀ ਠੀਕ ਨਹੀਂ, ਭਾਈ ਮੇਜਰ ਸਿੰਘ ਨੇ ਕਿਹਾ। ਜੇ ਸੰਤਾਂ ਨੂੰ ਦੱਸ ਦਿੱਤਾ ਤਾਂ ਇਹ ਵੀ ਪੱਕੀ ਗੱਲ ਹੈ, ਉਹਨਾਂ ਇਸ ਨੂੰ ਇੱਥੇ ਸੋਧਣ ਦੀ ਆਗਿਆ ਹੀ ਨਹੀਂ ਦੇਣੀ, ਜਥੇਦਾਰ ਰਾਮ ਸਿੰਘ ਨੇ ਆਖਿਆ। ਇਹ ਮੱਸੇ ਦੀ ਰੂਹ ਵੀ ਹੈ ਤੇ ਜਸਪਤ ਲਖਪਤ ਦਾ ਖੂਨੀ ਚਿਹਰਾ ਵੀ, ਇਹਨੂੰ ਛੱਡਣਾ ਨਹੀਂ ਚਾਹੀਦਾ, ਮਲਾਗਰ ਸਿੰਘ ਨੇ ਆਪਣਾ ਵਿਚਾਰ ਦਿੱਤਾ। ਉਂਝ ਵੀ ਜੇ ਵਾਹਿਗੁਰੂ ਨੇ ਇਹਦੀ ਮੌਤ ਸਿੰਘਾਂ ਹੱਥੋਂ ਇੱਥੇ ਲਿਖੀ ਹੈ ਤਾਂ ਫਿਰ ਇਹ ਅੱਜ ਮਰੂ ਵੀ ਜ਼ਰੂਰ, ਭਾਈ ਲਾਭ ਸਿੰਘ ਨੇ ਆਖਿਆ। ਜੇ ਰੱਬ ਨੂੰ ਐਵੇਂ ਹੀ ਮਨਜ਼ੂਰ ਆ ਤਾਂ ਫਿਰ ਇਹ ਮੌਕਾ ਸਾਨੂੰ ਵੀ ਨਹੀਂ ਗਵਾਉਣਾ ਚਾਹੀਦਾ। ਲਓ ਵਾਹਿਗੁਰੂ ਦਾ ਨਾਂ ਤੇ ਆਓ ਚੱਲੀਏ। ਸੰਤਾਂ ਦਾ ਗੁੱਸਾ ਮੈਂ ਆਪੇ ਝੱਲ ਲੂੰ, ਜਥੇਦਾਰ ਰਾਮ ਸਿੰਘ ਚਲੱਦਾ ਨੇ ਇਹ ਜ਼ਿੰਮੇਵਾਰੀ ਲੈਂਦਿਆਂ ਕਿਹਾ। ਫਿਰ ਸੋਧਿਆ ਇਹਨੂੰ ਬਾਹਰ ਜਾਏ, ਪਰ ਕਰਮਾਂ 'ਚ ਨਹੀਂ, ਭਾਈ ਲਾਭ ਸਿੰਘ ਨੇ ਕਿਹਾ। ਬਿਲਕੁਲ ਠੀਕ, ਇੰਜ ਸੰਤ ਵੀ ਬਹੁਤਾ ਗੁੱਸਾ ਨਹੀਂ ਕਰਨਗੇ, ਭਾਈ ਮਲਾਗਰ ਸਿੰਘ ਬੋਲਿਆ।
ਗੋਲੀ ਕੌਣ ਮਾਰੂ? ਜਥੇਦਾਰ ਰਾਮ ਸਿੰਘ ਨੇ ਪੁੱਛਿਆ। ਇਹ ਸੇਵਾ ਮੈਂ ਕਰੂੰ, ਭਾਈ ਮੇਜਰ ਸਿੰਘ ਨੇ ਕਿਹਾ। ਚਾਰੇ ਸਿੰਘ ਅਵਤਾਰ ਸਿੰਘ ਅਟਵਾਲ ਨੂੰ ਸੋਧਣ ਲਈ ਸਹਿਮਤ ਹੋ ਗਏ। ਜਥੇਦਾਰ ਰਾਮ ਸਿੰਘ ਨੇ ਭਾਈ ਕਮਰ ਸਿੰਘ ਧਾਮੀ ਨੂੰ ਸੁਨੇਹਾ ਘੱਲਿਆ ਕਿ ਆਪਣਾ ਜੱਥਾ ਲੈ ਕੇ ਤੁਰੰਤ ਪਰਕਰਮਾ ਵਿੱਚ ਜਿੱਥੇ ਹੁਕਮਨਾਮਾ ਲਿਖਿਆ ਜਾਂਦਾ ਅੱਪੜ ਜਾ। ਉਹ ਭਾਈ ਸਤਨਾਮ ਸਿੰਘ ਅਟਲਗੜ੍ਹ ਸਮੇਤ ਚਾਰ ਪੰਜ ਸਿੰਘਾਂ ਨੂੰ ਲੈ ਕੇ ਉੱਥੇ ਅੱਪੜ ਗਿਆ, ਪਰ ਕੀ ਹੋਣ ਵਾਲਾ ਉਹਨੂੰ ਕੋਈ ਪਤਾ ਨਹੀਂ ਸੀ। ਭਾਈ ਮੇਜਰ ਸਿੰਘ ਸਟੇਨ ਲੈ ਕੇ ਘੰਟਾ ਘਰ ਦਰਵਾਜ਼ੇ ਦੇ ਬਾਹਰ ਖੜ੍ਹਾ ਹੋ ਗਿਆ। ਭਾਈ ਲਾਭ ਸਿੰਘ ਚਰਨ ਗੰਗਾ ਦੇ ਨੇੜੇ ਦਰਵਾਜ਼ੇ ਵਿੱਚ ਤੇ ਭਾਈ ਮਲਾਗਰ ਸਿੰਘ ਘੰਟਾ ਘਰ ਦਰਵਾਜ਼ੇ ਦੇ ਪਰਕਰਮਾ ਵਾਲੇ ਪਾਸੇ ਪੌੜੀਆਂ ਦੇ ਉੱਪਰ ਅਟਵਾਲ ਦੇ ਬਾਹਰ ਨਿਕਲਣ ਦਾ ਇਸ਼ਾਰਾ ਕਰਨ ਲਈ ਖਲੋ ਗਿਆ। ਜਥੇਦਾਰ ਰਾਮ ਸਿੰਘ ਨੇ ਪਰਕਰਮਾ ਵਿੱਚ ਖੜ੍ਹ ਕੇ ਹੋਰ ਸਿੰਘਾਂ ਨੂੰ ਉੱਥੋਂ ਲਾਂਭੇ ਕਰਨ ਦੀ ਜ਼ਿੰਮੇਵਾਰੀ ਵੀ ਸੰਭਾਲ ਲਈ, ਤਾਂ ਜੋ ਸੰਤ ਜਰਨੈਲ ਸਿੰਘ ਇਸ ਕਾਂਡ ਵਿੱਚ ਉਹਨਾਂ ਦੀ ਸ਼ਮੂਲੀਅਤ ਨਾ ਸਮਝੇ। ਜਿਹੜਾ ਵੀ ਸਿੰਘ ਪਰਿਕਰਮਾ ਕਰਦਾ ਕਰਦਾ ਜਥੇਦਾਰ ਰਾਮ ਸਿੰਘ ਦੇ ਕੋਲ ਦੀ ਲੰਘਿਆ, ਉਹਨੇ ਉਸ ਨੂੰ ਆਪਣੇ ਨੇੜੇ ਨਾ ਖਲੋਣ ਦਿੱਤਾ। ਭਾਈ ਕੰਵਰ ਸਿੰਘ ਧਾਮੀ ਵੀ ਆਪਣੇ ਜਥੇ ਸਮੇਤ ਜਥੇਦਾਰ ਰਾਮ ਸਿੰਘ ਦੇ ਕੋਲ ਜਾ ਖਲੋਤਾ ਸੀ। ਇੰਨੇ ਨੂੰ ਅਟਵਾਲ ਦਰਸ਼ਨੀ ਡਿਉਢੀ ਚੋਂ ਬਾਹਰ ਨਿਕਲ ਕੇ ਇਹਨਾਂ ਦੇ ਕੋਲੋਂ ਦੀ ਘੰਟਾ ਘਰ ਦਰਵਾਜ਼ੇ ਵੱਲ ਨੂੰ ਚੱਲ ਪਿਆ। ਜਥੇਦਾਰ ਰਾਮ ਸਿੰਘ ਨੇ ਭਾਈ ਕਮਰ ਸਿੰਘ ਧਾਮੀ ਨੂੰ ਰੁਮਾਲ ਫੜਾਉਂਦਿਆਂ ਕਿਹਾ ਕਿ ਇਹਨੂੰ ਹੇਠਾਂ ਸੁੱਟ ਦੇ। ਭਾਈ ਧਾਮੀ ਨੇ ਪੁੱਛਿਆ, ਕਿਉਂ? ਸਮਾਂ ਲੰਘਦਾ ਵੇਖ ਜਥੇਦਾਰ ਰਾਮ ਸਿੰਘ ਨੇ ਉਹਨੂੰ ਕਿਉਂ ਦਾ ਜਵਾਬ ਦੇਣ ਦੀ ਥਾਂ ਆਪ ਹੀ ਰੁਮਾਲ ਹੇਠਾਂ ਸੁੱਟ ਦਿੱਤਾ। ਹੇਠਾਂ ਡਿੱਗੇ ਰੁਮਾਲ ਨੂੰ ਵੇਖ ਕੇ ਭਾਈ ਮਲਾਗਰ ਸਿੰਘ ਸੁਚੇਤ ਹੋ ਗਿਆ। ਉਹਨੇ ਅੱਗੋਂ ਭਾਈ ਲਾਭ ਸਿੰਘ ਨੂੰ ਸੁਚੇਤ ਕਰ ਦਿੱਤਾ ਤੇ ਆਪ ਪਰਿਕਰਮਾ 'ਚ ਉਤਰ ਕੇ ਨਾਨਕ ਨਿਵਾਸ ਵੱਲ ਤੁਰ ਪਿਆ। ਅਟਵਾਲ ਦੇ ਪਿੱਛੇ ਪਿੱਛੇ ਜਥੇਦਾਰ ਰਾਮ ਸਿੰਘ ਚਲਦਾ ਅਤੇ ਭਾਈ ਕਮਰ ਸਿੰਘ ਧਾਮੀ ਤੇ ਦੂਜੇ ਸਿੰਘ ਵੀ ਤੁਰੇ ਗਏ। ਅਟਵਾਲ ਜਿਉਂ ਹੀ ਘੰਟਾ ਘਰ ਦਰਵਾਜ਼ਿਓਂ ਬਾਹਰ ਨਿਕਲਿਆ, ਭਾਈ ਲਾਭ ਸਿੰਘ ਨੇ ਸਟੇਨ ਛਪਾਈ ਬਾਹਰ ਖੜ੍ਹੇ ਭਾਈ ਮੇਜਰ ਸਿੰਘ ਨੂੰ ਇਸ਼ਾਰਾ ਕਰ ਦਿੱਤਾ। ਉਹਦਾ ਗਨਮੈਨ ਮਨੋਹਰ ਸਿੰਘ ਕਲਸੀ, ਜੋ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਵਿੱਚ ਬਟਾਲਾ ਤੋਂ ਆਮ ਆਦਮੀ ਪਾਰਟੀ ਦੀ ਟਿਕਟ ਤੇ ਚੁਣੇ ਗਏ ਐਮ ਐਲ ਏ ਅਮਨ ਸ਼ੇਰ ਸਿੰਘ ਕਲਸੀ ਦਾ ਪਿਤਾ ਸੀ, ਉਹ ਵੀ ਉਸ ਦੀ ਉਡੀਕ ਵਿੱਚ ਸਟੇਨ ਫੜੀ ਬਾਹਰ ਖੜ੍ਹਾ ਸੀ। ਭਾਈ ਮੇਜਰ ਸਿੰਘ ਨੇ ਸਟੇਨ ਨਾਲ ਅਟਵਾਲ ਤੇ ਗੋਲੀਆਂ ਦਾ ਮੀਂਹ ਵਰਾ ਦਿੱਤਾ। ਲਹੂ ਲੁਹਾਨ ਹੋਇਆ ਅਟਵਾਲ ਦਮ ਤੋੜ ਕੇ ਮੂਧੇ ਮੂੰਹ ਡਿੱਗ ਪਿਆ। ਉਸ ਦਾ ਸੁਰੱਖਿਆ ਕਰਮਚਾਰੀ ਮਨੋਹਰ ਸਿੰਘ ਕਲਸੀ ਆਪਣੀ ਜਾਨ ਬਚਾਉਂਦਾ ਪਿੱਛੇ ਨੱਠ ਗਿਆ। ਭਾਈ ਮੇਜਰ ਸਿੰਘ ਤੇ ਭਾਈ ਲਾਭ ਸਿੰਘ ਤੇਜ਼ੀ ਨਾਲ ਬਾਹਰੋਂ ਬਾਹਰ ਗੁਰੂ ਰਾਮਦਾਸ ਸਰਾਂ ਵਾਲੇ ਪਾਸਿਓਂ ਆਪੋ ਆਪਣੇ ਟਿਕਾਣੇ ਤੇ ਅੱਪੜ ਗਏ। ਗੋਲੀਆਂ ਦੀ ਤਾੜ ਤਾੜ ਸੁਣ ਕੇ ਜਥੇਦਾਰ ਰਾਮ ਸਿੰਘ ਨੇ ਭਾਈ ਕਮਰ ਸਿੰਘ ਧਾਮੀ ਨੂੰ ਕਿਹਾ, ਜਾਪਦਾ ਕਿਸੇ ਨੇ ਕਿਸੇ ਨੂੰ ਗੋਲੀਆਂ ਮਾਰ ਦਿੱਤੀਆਂ, ਤੂੰ ਬਾਹਰ ਜਾ ਕੇ ਵੇਖ ਤੇ ਜੇ ਕੋਈ ਮਰ ਗਿਆ ਹੋਇਆ ਤਾਂ ਲਾਸ਼ ਨਾ ਕਿਸੇ ਨੂੰ ਚੁੱਕਣ ਦੇਈਂ। ਇੰਨੀ ਕਹਿ ਕੇ ਜਥੇਦਾਰ ਰਾਮ ਸਿੰਘ ਪਰਕਰਮਾ ਥਾਣੀ ਨਾਨਕ ਨਿਵਾਸ ਵਿੱਚ ਚਲਿਆ ਗਿਆ ਤੇ ਭਾਈ ਕਮਰ ਸਿੰਘ ਧਾਮੀ ਆਪਣੇ ਜਥੇ ਸਮੇਤ ਅਟਵਾਲ ਦੀ ਲਾਸ਼ ਕੋਲ ਜਾ ਖਲੋਤਾ। ਡੀਆਈਜੀ ਅਟਵਾਲ ਦੇ ਮਾਰੇ ਜਾਣ ਦੀ ਖਬਰ ਝਟਪਟ ਜੰਗਲ ਦੀ ਅੱਗ ਵਾਂਗ ਫੈਲ ਗਈ। ਸ਼੍ਰੋਮਣੀ ਕਮੇਟੀ ਦਾ ਜਨਰਲ ਸਕੱਤਰ ਜਥੇਦਾਰ ਓਂਕਾਰ ਸਿੰਘ ਮੱਤੇ ਨੰਗਲ ਅਤੇ ਸਕੱਤਰ ਭਾਨ ਸਿੰਘ ਵੀ ਕੁਝ ਸੇਵਾਦਾਰਾਂ ਨੂੰ ਨਾਲ ਲੈ ਕੇ ਮੌਕੇ ਤੇ ਅੱਪੜ ਗਏ। ਉਹ ਪੁਲਿਸ ਨੂੰ ਲਾਸ਼ ਚੁਕਾਉਣ ਲੱਗੇ, ਪਰ ਭਾਈ ਧਾਮੀ ਲਾਸ਼ ਨਾ ਚੁੱਕਣ ਦੇਵੇ। ਇਸ ਗੱਲ ਤੇ ਭਾਈ ਧਾਮੀ ਦੀ ਜਥੇਦਾਰ ਓਂਕਾਰ ਸਿੰਘ ਮੱਤੇ ਨੰਗਲ ਨਾਲ ਤੂੰ ਤੂੰ ਮੈਂ ਮੈਂ ਹੋ ਗਈ ਅਤੇ ਭਾਈ ਧਾਮੀ ਨੇ ਜਥੇਦਾਰ ਮੱਤੇ ਨੰਗਲ ਦੇ ਗਲੱਥਾ ਵੀ ਮਾਰ ਦਿੱਤਾ। ਭਾਈ ਧਾਮੀ ਲਾਸ਼ ਨਹੀਂ ਚੁੱਕਣ ਦਿੰਦਾ, ਇਸ ਗੱਲ ਦੀ ਸ਼ਿਕਾਇਤ ਸੰਤ ਜਰਨੈਲ ਸਿੰਘ ਕੋਲ ਕੀਤੀ ਗਈ।
ਸੰਤ ਜਰਨੈਲ ਸਿੰਘ ਨੇ ਉਸੇ ਵੇਲੇ ਭਾਈ ਧਾਮੀ ਨੂੰ ਬੁਲਾ ਕੇ ਲਿਆਉਣ ਲਈ ਟਕਸਾਲ ਦੇ ਦੋ ਸਿੰਘ ਭੇਜ ਦਿੱਤੇ। ਧਾਮੀ, ਛੇਤੀ ਚੱਲ, ਤੈਨੂੰ ਸੰਤਾਂ ਨੇ ਬੁਲਾਇਆ, ਬੜੇ ਗੁੱਸੇ 'ਚ ਨੇ ਤੇਰੇ ਤੇ ਉਹ, ਜਾਪਦਾ ਤੇਰੇ ਤੇ ਗੁੱਸਾ ਜ਼ਰੂਰ ਕੱਢਣਗੇ ਅੱਜ। ਭਾਈ ਕੰਵਰ ਸਿੰਘ ਧਾਮੀ ਨੂੰ ਬੁਲਾਉਣ ਆਏ ਸਿੰਘਾਂ ਨੇ ਕਿਹਾ। ਸੰਤਾਂ ਦਾ ਸੁਨੇਹਾ ਮਿਲਦੇ ਸਾਰ ਹੀ ਭਾਈ ਕੰਵਰ ਸਿੰਘ ਧਾਮੀ ਆਪਣੇ ਜੱਥੇ ਸਮੇਤ ਨਾਨਕ ਨਿਵਾਸ ਵੱਲ ਤੁਰ ਪਿਆ ਅਤੇ ਜਥੇਦਾਰ ਮੱਤੇ ਨੰਗਲ ਅਤੇ ਸਰਦਾਰ ਭਾਨ ਸਿੰਘ ਸਕੱਤਰ ਨੇ ਲਾਸ਼ ਪੁਲਿਸ ਦੇ ਹਵਾਲੇ ਕਰ ਦਿੱਤੀ। ਸੰਤ ਜਰਨੈਲ ਸਿੰਘ ਸਿੰਘਾਂ ਦੇ ਵੱਡੇ ਜੱਥੇ ਨਾਲ ਨਾਨਕ ਨਿਵਾਸ ਦੀਆਂ ਪੌੜੀਆਂ ਵਿੱਚ ਹੀ ਖੜ੍ਹੇ ਸਨ। ਉਹ ਭਾਈ ਧਾਮੀ ਨੂੰ ਵੇਂਹਦਿਆਂ ਸਾਰ ਗੁੱਸੇ 'ਚ ਪਏ, ਉੱਥੇ ਕੀ ਕਰਦਾ ਸੈਂ? ਤੈਨੂੰ ਪਤਾ ਕੌਣ ਮਰਿਆ? ਨਹੀਂ, ਮੈਨੂੰ ਨਹੀਂ ਪਤਾ। ਕੌਣ ਮਰਿਆ? ਮੈਨੂੰ ਤਾਂ ਜਥੇਦਾਰ ਰਾਮ ਸਿੰਘ ਨੇ ਲਾਸ਼ ਕੋਲ ਖੜ੍ਹਾ ਕੀਤਾ ਸੀ, ਭਾਈ ਧਾਮੀ ਨੇ ਸੰਤਾਂ ਨੂੰ ਜਵਾਬ ਦਿੱਤਾ। ਉਹ ਅਵਤਾਰ ਸਿੰਘ ਅਟਵਾਲ ਆ, ਜਲੰਧਰ ਰੇਂਜ ਦਾ ਡੀਆਈਜੀ, ਸੰਤਾਂ ਨੇ ਗੁੱਸੇ ਵਿੱਚ ਦੱਸਿਆ। ਸੰਤ ਜਰਨੈਲ ਸਿੰਘ ਸਮਝ ਗਏ ਕਿ ਭਾਈ ਧਾਮੀ ਇਸ ਬਾਰੇ ਅਣਜਾਣ ਹੈ ਤੇ ਸਾਰਾ ਕੰਮ ਜਥੇਦਾਰ ਰਾਮ ਸਿੰਘ ਚਲੱਦਾ ਦਾ ਹੀ ਹੈ। ਉਹਨਾਂ ਭਾਈ ਧਾਮੀ ਨੂੰ ਹੋਰ ਕੁਝ ਨਾ ਕਿਹਾ ਤੇ ਨਾਨਕ ਨਿਵਾਸ ਦੇ ਅੰਦਰ ਚਲੇ ਗਏ ਅਤੇ ਉਸ ਵੱਲੋਂ ਧਿਆਨ ਹਟਾ ਕੇ ਜਥੇਦਾਰ ਰਾਮ ਸਿੰਘ ਵੱਲ ਕਰ ਲਿਆ। ਸਿੰਘਾਂ ਨੇ ਅਟਵਾਲ ਨੂੰ ਸੰਤ ਜਰਨੈਲ ਸਿੰਘ ਨੂੰ ਦੱਸੇ ਬਿਨਾਂ ਹੀ ਸੋਧ ਦਿੱਤਾ ਸੀ, ਪਰ ਉਸ ਨੂੰ ਖੁੜਕ ਗਈ ਸੀ ਕਿ ਇਹ ਕੰਮ ਸਿੰਘਾਂ ਦਾ ਹੀ ਆ। ਇਹ ਕੰਮ ਕਿਹਨੇ ਕੀਤਾ? ਸੰਤਾਂ ਨੇ ਗੁੱਸੇ ਨਾਲ ਜਥੇਦਾਰ ਰਾਮ ਸਿੰਘ ਨੂੰ ਪੁੱਛਿਆ। ਕੀਤਾ ਤਾਂ ਆਪਣੇ ਸਿੰਘਾਂ ਨੇ ਹੀ ਆ, ਜਥੇਦਾਰ ਰਾਮ ਸਿੰਘ ਨੇ ਨਿਮਰਤਾ ਨਾਲ ਦੱਸਿਆ। ਇੰਜ ਕਰਨਾ ਠੀਕ ਨਹੀਂ, ਸੰਤਾਂ ਨੇ ਗੁੱਸੇ 'ਚ ਕਿਹਾ। ਬਾਬਾ ਅਠਾਰਾਂ ਸਿੰਘ ਵੀ ਸੰਤਾਂ ਦੇ ਨਾਲ ਹੀ ਸੀ। ਉਹ ਸੰਤਾਂ ਨੂੰ ਨਾਨਕ ਨਿਵਾਸ ਵਿੱਚ ਉਹਨਾਂ ਦੇ ਕਮਰੇ ਵਿੱਚ ਲੈ ਗਿਆ। ਭਾਈ ਰਾਮ ਸਿੰਘ ਵੀ ਉਹਨਾਂ ਦੇ ਨਾਲ ਹੀ ਚਲਿਆ ਗਿਆ। ਸੰਤ ਬਹੁਤ ਗੁੱਸੇ ਵਿੱਚ ਸਨ। ਦੋਵਾਂ ਨੇ ਉਹਨਾਂ ਨੂੰ ਠੰਡਾ ਤਾਂ ਕਰ ਲਿਆ, ਪਰ ਸੰਤਾਂ ਨੇ ਦਬਕਾ ਮਾਰ ਕੇ ਕਿਹਾ, ਅੱਗੇ ਤੋਂ ਅਜਿਹਾ ਕੰਮ ਨਹੀਂ ਹੋਣਾ ਚਾਹੀਦਾ। ਸਰਕਾਰ ਤਾਂ ਪਹਿਲਾਂ ਹੀ ਦਰਬਾਰ ਸਾਹਿਬ ਤੇ ਚੜ੍ਹਾਈ ਕਰਨ ਦਾ ਬਹਾਨਾ ਭਾਲਦੀ ਫਿਰਦੀ ਆ, ਇਹੋ ਜਿਹਾ ਕੰਮ ਉਹਨੂੰ ਆਪੇ ਮੌਕਾ ਦੇਣ ਵਾਲੀ ਗੱਲ ਆ। ਅਟਵਾਲ ਦੇ ਕਤਲ ਕਾਰਨ ਪੁਲਿਸ ਦੇ ਦਰਬਾਰ ਸਾਹਿਬ ਸਮੂਹ ਵਿੱਚ ਦਾਖਲ ਹੋਣ ਦੀ ਪੂਰੀ ਸੰਭਾਵਨਾ ਬਣ ਗਈ ਸੀ। ਸਿੰਘ ਵੀ ਕਮਰ ਕੱਸੇ ਕਰਕੇ ਪੁਲਿਸ ਦੇ ਧਾਵੇ ਦੀ ਉਡੀਕ ਕਰ ਰਹੇ ਸਨ। ਐਸ ਪੀ ਬਿਰਦੀ ਦੀ ਅਗਵਾਈ ਹੇਠ ਕੋਤਵਾਲੀ ਵਿਖੇ ਪੁਲਿਸ ਦਰਬਾਰ ਸਾਹਿਬ ਸਮੂਹ ਵਿੱਚ ਦਾਖਲ ਹੋਣ ਦੇ ਹੁਕਮ ਦੀ ਉਡੀਕ ਵਿੱਚ ਤਿਆਰ ਖੜ੍ਹੀ ਸੀ, ਪਰ ਇਸ ਦਾ ਕੀ ਪ੍ਰਤੀਕਰਮ ਹੋਵੇਗਾ ਉਸ ਤੋਂ ਘਬਰਾ ਕੇ ਕੇਂਦਰ ਸਰਕਾਰ ਨੇ ਅਟਵਾਲ ਨੂੰ ਮਾਰਨ ਵਾਲਿਆਂ ਨੂੰ ਦਰਬਾਰ ਸਾਹਿਬ ਸਮੂਹ ਵਿੱਚੋਂ ਫੜਨ ਲਈ ਪੁਲਿਸ ਭੇਜਣ ਦੀ ਦਰਬਾਰਾ ਸਿੰਘ ਸਰਕਾਰ ਨੂੰ ਆਗਿਆ ਨਹੀਂ ਸੀ ਦਿੱਤੀ। ਸੰਤ ਹਰਚੰਦ ਸਿੰਘ ਲੌਂਗੋਵਾਲ ਨੇ ਅਟਵਾਲ ਦੇ ਕਤਲ ਦੀ ਨਿਖੇਧੀ ਕੀਤੀ ਸੀ, ਪਰ ਜਦ ਸੰਤ ਜਰਨੈਲ ਸਿੰਘ ਨੂੰ ਪੱਤਰਕਾਰਾਂ ਨੇ ਅਟਵਾਲ ਦੀ ਦਰਬਾਰ ਸਾਹਿਬ ਤੋਂ ਨਿਕਲਦੇ ਹੀ ਗੋਲੀ ਨਾਲ ਹੋਈ ਮੌਤ ਬਾਰੇ ਪੁੱਛਿਆ ਤਾਂ ਉਸਨੇ ਕਿਹਾ, ਉਹ ਸਰਕਾਰ ਦਾ ਇੱਕ ਚੰਗਾ ਪੁਲਿਸ ਅਫਸਰ ਸੀ, ਦਰਬਾਰ ਸਾਹਿਬ ਮੱਥਾ ਟੇਕ ਕੇ ਨਿਕਲਦੇ ਦਾ ਮਾਰਿਆ ਜਾਣਾ ਚੰਗੀ ਗੱਲ ਨਹੀਂ। ਸੰਤ ਜਰਨੈਲ ਸਿੰਘ ਨੇ ਭਾਈ ਕੰਵਰ ਸਿੰਘ ਧਾਮੀ ਨੂੰ ਕਿਹਾ ਕਿ ਉਹ ਜਥੇਦਾਰ ਓਂਕਾਰ ਸਿੰਘ ਮੱਤੇ ਨੰਗਲ ਨੂੰ ਗੁਲੱਥਾ ਮਾਰਨ ਦੇ ਕਸੂਰ ਦੀ ਉਸ ਤੋਂ ਮਾਫੀ ਮੰਗੇ। ਸੰਤਾਂ ਨੇ ਉਸ ਤੋਂ ਮਾਫੀ ਮੰਗਵਾਉਣ ਲਈ ਜਥੇਦਾਰ ਮੱਤੇ ਨੰਗਲ ਨੂੰ ਵੀ ਆਪਣੇ ਕੋਲ ਨਾਨਕ ਨਿਵਾਸ ਵਿੱਚ ਬੁਲਾ ਲਿਆ। ਜਦੋਂ ਸ਼੍ਰੋਮਣੀ ਕਮੇਟੀ ਦੇ ਸਕੱਤਰ ਭਾਨ ਸਿੰਘ ਤੇ ਪੀਏ ਅਬਨਾਸੀ ਸਿੰਘ ਨੂੰ ਨਾਲ ਲੈ ਕੇ ਸੰਤਾਂ ਕੋਲ ਆਇਆ ਤਾਂ ਉਹਨਾਂ ਭਾਈ ਕੰਵਰ ਸਿੰਘ ਧਾਮੀ ਨੂੰ ਵੀ ਬੁਲਾ ਲਿਆ ਤੇ ਕਿਹਾ, ਮੰਗ ਮੱਤੇ ਨੰਗਲ ਸਾਹਿਬ ਤੋਂ ਮਾਫੀ। ਭਾਈ ਧਾਮੀ ਮੁਆਫੀ ਮੰਗਣੀ ਆਪਣੀ ਹੱਦ ਤੱਕ ਸਮਝ ਕੇ ਦੁਚਿੱਤੀ ਜਿਹੀ 'ਚ ਖੜ੍ਹਾ ਸੀ ਕਿ ਜਥੇਦਾਰ ਮੱਤੇ ਨੰਗਲ ਨੇ ਆਪ ਹੀ ਉਸ ਨੂੰ ਜੱਫੀ ਪਾ ਲਈ ਤੇ ਆਖਿਆ, ਇਹਦਾ ਕਸੂਰ ਨਹੀਂ, ਇਹਨੂੰ ਉਦੋਂ ਚੰਡੀ ਚੜ੍ਹੀ ਸੀ। ਦੋਵੇਂ ਕਿੰਨਾ ਚਿਰ ਇੱਕ ਦੂਜੇ ਨੂੰ ਜੱਫੀ ਪਾਈ ਖੜ੍ਹੇ ਰਹੇ ਤੇ ਸਤਿਕਾਰ ਵਜੋਂ ਇੱਕ ਦੂਜੇ ਦੀ ਪਿੱਠ ਥਪਥਪਾਉਂਦੇ ਰਹੇ। ਸੰਤ ਜਰਨੈਲ ਸਿੰਘ ਇਹ ਵੇਖ ਕੇ ਬੜੇ ਖੁਸ਼ ਹੋਏ ਤੇ ਆਖਿਆ, ਤੁਹਾਡੀ ਤੇ ਆਪੋ 'ਚ ਯਾਰੀ ਬੜੀ ਆ, ਮੈਨੂੰ ਐਵੇਂ ਹੀ ਕਪਲਾਇਆ ਹੋਇਆ ਸੀ। ਸੰਤਾਂ ਦੇ ਮੂੰਹੋਂ ਇਹ ਬਚਨ ਸੁਣ ਕੇ ਸਿੰਘਾਂ ਨੇ ਜ਼ੋਰਦਾਰ ਆਵਾਜ਼ ਵਿੱਚ ਜੈਕਾਰਾ ਛੱਡ ਦਿੱਤਾ। ਸਿੱਧੂ ਵੱਲੋਂ ਡੀਆਈਜੀ ਅਟਵਾਲ ਕਾਂਡ ਬਾਰੇ ਘੜੀ ਗਈ ਇਹ ਕਹਾਣੀ ਸਰਾਸਰ ਝੂਠੀ ਅਤੇ ਮਨ ਘੜਤ ਹੈ ਕਿ ਉਸ ਨੂੰ ਉਸਦੇ ਨਜ਼ਦੀਕੀ ਰਿਸ਼ਤੇਦਾਰ ਬ੍ਰਿਗੇਡੀਅਰ ਤਜਿੰਦਰ ਸਿੰਘ ਗਰੇਵਾਲ ਅਤੇ ਆਈਪੀਐਸ ਅਧਿਕਾਰੀ ਜਰਨੈਲ ਸਿੰਘ ਚਾਹਲ ਨੇ ਕਿਸੇ ਅਹਿਮ ਮਾਮਲੇ ਤੇ ਵਿਚਾਰ ਕਰਨ ਲਈ ਅੰਮ੍ਰਿਤਸਰ ਸੱਦਿਆ ਸੀ ਅਤੇ ਉਸਨੇ ਦਰਬਾਰ ਸਾਹਿਬ ਜਾਣ ਤੋਂ ਪਹਿਲਾਂ ਇਹਨਾਂ ਨਾਲ ਲੰਮੀ ਚਰਚਾ ਕੀਤੀ ਸੀ। ਪਰ ਉਸਦੇ ਗਨਮੈਨ ਮਨੋਹਰ ਸਿੰਘ ਕਲਸੀ ਅਨੁਸਾਰ ਉਹ ਸਿੱਧਾ ਹੀ ਦਰਬਾਰ ਸਾਹਿਬ ਆਇਆ ਸੀ ਤੇ ਮੱਥਾ ਟੇਕ ਕੇ ਬਾਹਰ ਨਿਕਲਦੇ ਨੂੰ ਹੀ ਇੱਕ ਸਿੰਘ ਨੇ ਗੋਲੀਆਂ ਮਾਰ ਕੇ ਮਾਰ ਦਿੱਤਾ ਸੀ। ਉਸ ਦਾ ਕਹਿਣਾ ਸੀ ਕਿ ਮੈਂ ਇਹ ਸੋਚ ਕੇ ਕਿ ਕਿਤੇ ਗੋਲੀ ਮੈਨੂੰ ਵੀ ਨਾ ਮਾਰ ਦੇਣ, ਆਪਣਾ ਬਚਾਅ ਕਰਨ ਲਈ ਮੌਕੇ ਤੋਂ ਭੱਜ ਗਿਆ ਸਾਂ। ਗਨਮੈਨ ਮਨੋਹਰ ਸਿੰਘ ਕਲਸੀ ਮੇਰੇ ਹਿਸਾਬ ਦੇ ਅਧਿਆਪਕ ਭਗਵੰਤ ਸਿੰਘ ਦਾ ਸਕਾ ਭਰਾ ਸੀ ਅਤੇ ਉਹ ਆਪਣੀ ਧੌਣ ਲੰਮੀ ਕਰ ਲੈਣ ਦੇ ਕਸਬ ਦਾ ਪ੍ਰਦਰਸ਼ਨ ਕਰਨ ਲਈ ਇੱਕ ਵਾਰੀ ਸਾਡੇ ਸਕੂਲੇ government higher secondary school Dera Baba Nanak ਵਿਖੇ ਆਇਆ ਸੀ। ਅਟਵਾਲ ਦੀ ਸੁਰੱਖਿਆ ਕਰਨ ਦੀ ਕੁਤਾਹੀ ਦੇ ਦੋਸ਼ ਵਿੱਚ ਉਸ ਵਿਰੁੱਧ ਵਿਭਾਗੀ ਕਾਰਵਾਈ ਕੀਤੀ ਗਈ ਸੀ। ਉਹਨੇ ਪੁਲਿਸ ਦੀ ਨੌਕਰੀ ਦਾ ਖਹਿੜਾ ਛੱਡ ਕੇ ਸਮਾਧ ਰੋਡ ਬਟਾਲਾ ਵਿਖੇ ਹੱਡੀਆਂ ਦਾ ਦੇਸੀ ਇਲਾਜ ਕਰਨ ਦੀ ਦੁਕਾਨ ਖੋਲ੍ਹ ਲਈ ਸੀ। ਮੈਂ ਸਕੂਲ ਵਿੱਚ ਪੜ੍ਹਦਿਆਂ ਹੀ ਉਸ ਨੂੰ ਜਾਣਦਾ ਸਾਂ ਤੇ ਰੂਪੋਸ਼ ਹੁੰਦਿਆਂ ਵੀ ਡਾਕਟਰ ਯੋਧ ਸਿੰਘ ਸਾਬਕਾ ਐਮ ਐਲ ਏ ਦੇ ਭਰਾ ਮਾਸਟਰ ਨਰਿੰਦਰ ਸਿੰਘ ਨਾਲ ਉੱਨੀ ਸੌ ਨੱਬੇ ਵਿੱਚ ਇੱਕ ਵਾਰੀ ਉਸ ਦੇ ਘਰ ਬਟਾਲੇ ਗਿਆ ਸਾਂ। ਸਤੰਬਰ ਉੱਨੀ ਸੌ ਪਚਾਨਵੇਂ ਵਿੱਚ ਜਦ ਮੈਂ ਥਾਣਾ ਸਦਰ ਬਟਾਲਾ ਵਿਖੇ ਪੁਲਿਸ ਰਿਮਾਂਡ ਤੇ ਸਾਂ ਤਾਂ ਪੁਲਿਸ ਤਸ਼ੱਦਦ ਕਾਰਨ ਮੇਰੀ ਰੀੜ੍ਹ ਦੀ ਹੱਡੀ ਵਿੱਚ ਆਈ ਸਮੱਸਿਆ ਦਾ ਇਲਾਜ ਕਰਾਉਣ ਲਈ ਹਵਾਲਦਾਰ ਤਰਲੋਕ ਸਿੰਘ ਉਸ ਨੂੰ ਥਾਣੇ ਲੈ ਕੇ ਆਇਆ ਸੀ। ਇਸ ਹਵਾਲਦਾਰ ਨੂੰ ਪੰਜ ਸਤੰਬਰ ਦੋ ਹਜ਼ਾਰ ਬਾਈ ਨੂੰ ਗੁਰਦਾਸਪੁਰ ਸੈਸ਼ਨਸ ਕੋਰਟ ਵੱਲੋਂ ਸਿੱਖ ਨੌਜਵਾਨ ਬਲਵਿੰਦਰ ਸਿੰਘ ਅਲਾਵਲਪੁਰ ਦੇ ਕਤਲ ਕੇਸ ਵਿੱਚ ਉਮਰ ਕੈਦ ਦੀ ਸਜ਼ਾ ਹੋ ਚੁੱਕੀ ਹੈ ਅਤੇ ਉਹ ਗੁਰਦਾਸਪੁਰ ਜੇਲ੍ਹ ਵਿੱਚ ਬੰਦ ਹੈ। ਮੈਂ ਆਪਣੀ ਰਿਹਾਈ ਉਪਰੰਤ ਵੀ ਮਨੋਹਰ ਸਿੰਘ ਕਲਸੀ ਕੋਲ ਅਕਸਰ ਜਾਂਦਾ ਰਿਹਾ ਸਾਂ ਅਤੇ ਉਸ ਤੋਂ ਅਟਵਾਲ ਕਾਂਡ ਬਾਰੇ ਉਚੇਚੇ ਤੌਰ ਤੇ ਕਈ ਵਾਰ ਕਹਾਣੀ ਸੁਣੀ ਸੀ। ਉਸਨੇ ਹਰ ਵਾਰ ਇਹੋ ਕਹਾਣੀ ਹੀ ਸੁਣਾਈ ਸੀ। ਉਹ ਸਿੱਧਾ ਦਰਬਾਰ ਸਾਹਿਬ ਮੱਥਾ ਟੇਕਣ ਆਇਆ ਸੀ। ਮੈਂ ਵਰਦੀ 'ਚ ਹੋਣ ਕਰਕੇ ਬਾਹਰ ਖੜ੍ਹਾ ਰਿਹਾ। ਉਹ ਘੰਟਾ ਘਰ ਦਰਵਾਜ਼ਿਓਂ ਪਰਕਰਮਾ ਵਿੱਚ ਉਤਰਿਆ ਸੀ ਤੇ ਪੌਣੇ ਕੁ ਘੰਟੇ ਬਾਅਦ ਹੱਥਾਂ ਵਿੱਚ ਪ੍ਰਸ਼ਾਦ ਦਾ ਡੂਨਾ ਫੜੀ ਘੰਟਾ ਘਰ ਦਰਵਾਜ਼ਿਓਂ ਬਾਹਰ ਨਿਕਲਿਆ ਸੀ। ਮੇਰੇ ਵੇਂਹਦਿਆਂ ਹੀ ਇੱਕ ਸਿੰਘ ਨੇ ਉਸ ਤੇ ਗੋਲੀਆਂ ਮਾਰ ਦਿੱਤੀਆਂ ਸਨ। ਉਹ ਲੜਖੜਾਉਂਦਾ ਹੋਇਆ ਹੇਠਾਂ ਡਿੱਗ ਪਿਆ ਸੀ ਅਤੇ ਮੈਂ ਆਪਣੀ ਜਾਨ ਬਚਾਉਣ ਲਈ ਪਿੱਛੇ ਭੱਜ ਗਿਆ ਸਾਂ। ਗੋਲੀਆਂ ਲੱਗਣ ਨਾਲ ਇੱਕ ਦਸ ਕੁ ਸਾਲ ਦਾ ਬੱਚਾ ਵੀ ਮਰ ਗਿਆ ਸੀ। ਸਿੱਧੂ ਨੇ ਤਾਂ ਆਪਣੀ ਕਿਤਾਬ ਵਿੱਚ ਉਸ ਬੱਚੇ ਦੀ ਮੌਤ ਦਾ ਜ਼ਿਕਰ ਹੀ ਨਹੀਂ ਕੀਤਾ। ਇਸ ਤੋਂ ਸਪਸ਼ਟ ਹੁੰਦਾ ਹੈ ਕਿ ਉਸ ਨੂੰ ਇਸ ਕਾਂਡ ਬਾਰੇ ਸੁਣੀ ਸੁਣਾਈ ਗੱਲ ਅਤੇ ਮਾਰਕ ਟੱਲੀ ਤੇ ਸਤੀਸ਼ ਜੈਕਬ ਅਤੇ ਕੁਲਦੀਪ ਨਈਅਰ ਦੀ ਲਿਖੀ ਕਹਾਣੀ ਤੋਂ ਬਿਨਾਂ ਹੋਰ ਕੁਝ ਵੀ ਪਤਾ ਨਹੀਂ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।